ਸੰਨ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਦੀ ਲੜਾਈ, ਜਦੋਂ ਪਾਕਿਸਤਾਨ ਨੇ ਇਸ ਪਿੰਡ ਦੇ ਉੱਪਰ ਤਿੰਨ ਹਜ਼ਾਰ ਬੰਬ ਸਿੱਟੇ ਤਾਂ ਬੰਬ ਫਟੇ ਨਹੀਂ। ਬੰਬ ਸਿੱਟੇ ਸੀ, ਉਹ ਫਟੇ ਨਹੀਂ ਸੀਗੇ?
नहीं, कोई फटे नहीं, अभी तक ऐसे ही पड़े।
ਐਸੇ ਪੜੇ ਹੈ ਨਾ?
ऐसे ही पड़े, बहुत साल हो गए, कोई गाला गोला के ऐसा बारूद ऐसे कि ऐसे ही पड़े।
ਜੋ ਬੰਬ ਸੁੱਟੇ ਗਏ ਸੀ ਉਹ ਅੱਜ ਵੀ ਉਵੇਂ ਪਏ ਆ ਜਿਵੇਂ ਸਿੱਟੇ ਗਏ ਸੀ, ਤੇ ਮਾਤਾ ਰਾਣੀ ਦੇ ਦਰਬਾਰ 'ਚ ਉਹ ਬੰਬਾਂ ਨੂੰ ਅੱਜ ਵੀ ਰੱਖਿਆ ਗਿਆ ਆ। ਦੇਸ਼ ਵਿਦੇਸ਼ ਬੈਠੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਰਾਜਸਥਾਨ ਦੇ ਲਾਸਟ ਪਿੰਡ ਦੇ ਵਿੱਚ ਆਏ ਆ। ਇਸ ਤੋਂ ਅੱਗੇ ਤਕਰੀਬਨ ਪੰਦਰਾਂ ਕਿਲੋਮੀਟਰ ਦੂਰ ਭਾਰਤ ਪਾਕਿਸਤਾਨ ਦਾ ਬਾਰਡਰ ਪੈਂਦਾ ਆ। ਰਾਜਸਥਾਨ ਦੇ ਵਿੱਚ ਖੜੇ ਆ ਅਸੀਂ, ਇੱਕ ਅਜਿਹੀ ਚਮਤਕਾਰੀ ਜਗ੍ਹਾ ਤੇ ਆਏ ਆ, ਤਨੋਟ ਮਾਤਾ ਰਾਣੀ ਦਾ ਮੰਦਿਰ। ਜਦੋਂ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਤਾਂ ਜਦੋਂ ਪਾਕਿਸਤਾਨ ਵੱਲੋਂ ਇਸ ਪਿੰਡ ਤੇ ਗੋਲੇ ਸਿੱਟੇ ਗਏ, ਮਾਤਾ ਰਾਣੀ ਦਾ ਦਰਬਾਰ ਬਹੁਤ ਪੁਰਾਣਾ ਆ। ਕਹਿੰਦੇ ਮਾਤਾ ਰਾਣੀ ਦੀ ਕਿਰਪਾ ਇੰਨੀ ਇਸ ਪਿੰਡ ਤੇ ਆ, ਇਸ ਏਰੀਏ ਦੇ ਵਿੱਚ ਆ। ਜਦੋਂ ਭਾਰਤ ਪਾਕਿਸਤਾਨ ਦੀ ਲੜਾਈ ਉੱਨੀ ਸੌ ਇਕਹੱਤਰ ਦੀ ਹੋਈ ਤਾਂ ਇੱਥੇ ਜਿਹੜੇ ਬੰਬ ਸਿੱਟੇ ਗਏ, ਤਕਰੀਬਨ ਹਜ਼ਾਰ ਗਿਆਰਾਂ ਸੌ ਬੰਬ ਇਸ ਏਰੀਏ 'ਚ ਸਿੱਟੇ ਗਏ। ਉਹਨਾਂ 'ਚੋਂ ਕਿਸੇ ਕੋਈ ਵੀ ਬਲਾਸਟ ਨਹੀਂ ਹੋਇਆ, ਕੋਈ ਬੰਬ ਵੀ ਫਟਿਆ ਨਹੀਂ। ਅੱਜ ਵੀ ਉਹ ਬੰਬ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਉਵੇਂ ਰੱਖੇ ਹੋਏ ਆ ਜਿਵੇਂ ਉਹ ਡਿੱਗੇ ਸੀਗੇ। ਬੰਬ ਡਿੱਗੇ ਬਹੁਤ ਜ਼ਿਆਦਾ ਸੀਗੇ, ਜਿਵੇਂ ਕੋਈ ਡਿੱਗਦਾ ਸੀ ਬੰਬ ਫਟਦਾ ਨਹੀਂ ਸੀਗਾ। ਇੱਕ ਤੋਂ ਬਾਅਦ ਇੱਕ ਬੰਬ ਸਿੱਟਿਆ ਗਿਆ, ਉਹ ਕੋਈ ਨਹੀਂ ਫਟਿਆ ਗਿਆ। ਫੌਜ ਵੀ ਜਦੋਂ ਹੈਰਾਨ ਹੋ ਗਈ, ਜਦੋਂ ਪਤਾ ਲੱਗਾ ਤਾਂ ਮਾਤਾ ਰਾਣੀ ਦਾ ਉਸ ਟਾਈਮ ਇੱਥੇ ਜਗਰਾਤਾ ਕਰਵਾਇਆ ਗਿਆ। ਬਹੁਤ ਕਰਨੀ ਵਾਲੀ ਮਾਤਾ ਆ, ਬਹੁਤ ਸ਼ਕਤੀ ਵਾਲੀ ਮਾਤਾ ਆ। ਉਦੋਂ ਭਾਰਤ ਪਾਕਿਸਤਾਨ ਦੀ ਜੰਗ ਦੇ ਵਿੱਚ ਜਿਹੜੀ ਜਿੱਤ ਦੀ ਪ੍ਰਾਪਤੀ ਹੋਈ ਸੀ ਉਹ ਇੱਥੋਂ ਹੋਈ ਸੀ। ਬੀ ਐਸ ਐਫ ਇਸ ਮੰਦਿਰ ਦੀ, ਬੀ ਐਸ ਐਫ ਆਰਮੀ ਦਾ ਇਸ ਮੰਦਿਰ 'ਚ ਪਹਿਰਾ ਆ। ਤੁਹਾਨੂੰ ਕੋਈ ਵੀ ਨਾਰਮਲ ਬੰਦਾ ਇਸ ਮੰਦਿਰ 'ਚ ਨਹੀਂ, ਜਿਹੜਾ ਪੁਜਾਰੀ ਤੋਂ ਲੈ ਕੇ ਸਭ ਤੱਕ ਬੀ ਐਸ ਐਫ ਦੇ ਅਧਿਕਾਰੀ ਲੱਗੇ ਹੋਏ ਨੇ। ਇੱਕ ਹੋਰ ਕਿ ਅਸੀਂ ਜਦੋਂ ਅਸੀਂ ਰਾਮਗੜ੍ਹ ਤੋਂ ਆਉਂਦੇ ਹਾਂ, ਰਾਮਗੜ੍ਹ ਤੋਂ ਤਨੋਟ ਤਕਰੀਬਨ ਸੱਠ ਤੋਂ ਪੈਂਹਠ ਕਿਲੋਮੀਟਰ ਦੀ ਦੂਰੀ ਤੇ ਆ। ਇਸ ਤੋਂ ਬਾਅਦ ਕਿਸ਼ਨਗੜ੍ਹ ਆ ਜਾਂਦਾ ਆ, ਲੌਂਗੋਵਾਲ ਆ ਜਾਂਦਾ ਆ। ਲੌਂਗੋਵਾਲ ਜਿਹੜਾ ਵੀ ਬਾਰਡਰ ਦੇ ਨਾਲ ਏਰੀਆ ਪੈਂਦਾ ਆ। ਇਸ ਏਰੀਏ ਦੇ ਵਿੱਚ ਕਿਤੇ ਵੀ ਪੈਟਰੋਲ ਪੰਪ ਨਹੀਂ ਹੈਗਾ। ਸਾਡੀ ਬੇਨਤੀ ਇਹ ਹੈ, ਜੇ ਤੁਸੀਂ ਆਉਣਾ ਆ ਰਾਮਗੜ੍ਹ ਤੋਂ ਜਾਂ ਜੈਸਲਮੇਰ ਤੋਂ, ਆਪਣਾ ਪੈਟਰੋਲ ਤੇ ਡੀਜ਼ਲ ਗੱਡੀ 'ਚ ਭਰਾ ਕੇ ਆਉਣਾ ਆ। ਇੱਥੇ ਕਿਤੇ ਵੀ ਪੈਟਰੋਲ ਪੰਪ ਨਹੀਂ ਹੈਗਾ। ਜੇ ਤੁਸੀਂ ਤੇਲ ਲੈਣਾ ਆ, ਇੱਕ ਸੌ ਤੀਹ ਰੁਪਏ ਲੀਟਰ ਡੀਜ਼ਲ ਮਿਲਦਾ ਇੱਥੇ। ਤੇ ਸਾਡੀ ਬੇਨਤੀ ਆ, ਆਪਾਂ ਚੱਲਦੇ ਹਾਂ, ਮਾਤਾ ਰਾਣੀ ਦੇ ਦਰਸ਼ਨ ਵੀ ਕਰਾਵਾਂਗੇ। ਰਾਜਸਥਾਨ ਦੀ ਸਵੇਰ ਵਾ ਇਹ, ਇਹ ਤਨੋਟ ਦੀ ਹੈ। ਜਦੋਂ ਅਸੀਂ ਇੱਥੋਂ ਛਪੰਜਾ ਕਿਲੋਮੀਟਰ ਪੈਂਹਠ ਕਿਲੋਮੀਟਰ ਪਿੱਛੇ ਸੀ, ਰਾਤ ਉੱਥੇ ਪੱਖੇ ਲੱਗੇ ਹੋਏ ਸੀ ਤੇ ਇੱਥੇ ਪੂਰੀ ਠੰਡ ਵਾ, ਲੋਕ ਅੱਗ ਸੇਕਣ ਲੱਗੇ ਹੋਏ ਆ। ਸਾਹਮਣੇ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਦਿਓ ਕਿ ਇੱਥੇ ਲੋਕ ਕੈਮਰਾ ਅੱਗ ਸੇਕਦੇ ਪਏ ਆ। ਤੇ ਦੂਸਰੇ ਥਾਂ ਜਿੱਥੇ ਅਸੀਂ ਰੁਕੇ ਹੋਏ ਸੀਗੇ ਰਾਮਗੜ੍ਹ ਦੇ ਉੱਥੇ ਅੱਜ ਲੋਕ ਪੱਖੇ ਲਾ ਕੇ ਬੈਠੇ ਹੋਏ ਸੀ। ਤੇ ਆਪਾਂ ਚੱਲਦੇ ਹਾਂ। ਲੋ ਦੋਸਤੋ, ਦਰਬਾਰ ਦੇ ਵਿੱਚ ਜਾ ਰਹੇ ਹਾਂ। ਇੱਕ ਨਾ ਇੱਥੇ ਭੁਲੇਖਾ ਲੱਗਦਾ ਆ ਮੈਪ ਦੇ ਉੱਪਰ, ਜਦੋਂ ਅਸੀਂ ਤਨੋਟ ਮਾਤਾ ਰਾਣੀ ਦਾ ਮੰਦਿਰ ਕਰਦੇ ਆ ਨਾ, ਜੈਸਲਮੇਰ ਇੱਥੋਂ ਇੱਕ ਸੌ ਉੱਨੀ ਕਿਲੋਮੀਟਰ ਦੀ ਦੂਰੀ ਤੇ ਆ ਤੇ ਰਾਮਗੜ੍ਹ ਤਕਰੀਬਨ ਸੱਠ ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਪੈਟਰੋਲ ਪੰਪ ਦਾ ਨਾ ਸਾਈਨ ਸ਼ੋਅ ਕਰਦਾ, ਬਟ ਪੈਟਰੋਲ ਪੰਪ ਇੱਥੇ ਹੈ ਨਹੀਂ ਹੈਗਾ, ਸਿਰਫ ਭੁਲੇਖਾ ਪੈਂਦਾ ਹੈ। ਤੇ ਇਹ ਮਾਤਾ ਰਾਣੀ ਦਾ ਦਰਬਾਰ ਆ ਇੱਥੇ, ਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ। ਕਹਿੰਦੇ ਇਸ ਜਿਹੜਾ ਵੀ ਇਸ ਇੱਕ ਵਾਰ ਦਰਬਾਰ ਤੇ ਇੱਥੇ ਇੱਕ ਵਾਰੀ ਆ ਜਾਂਦਾ ਨਾ, ਉਹ ਸਾਲ ਬਾਅਦ ਆਉਂਦਾ ਹੀ ਆਉਂਦਾ ਆ। ਨਾਲ ਹੀ ਮਨਸਾ ਦੇਵੀ ਮਾਤਾ ਦਾ ਮੰਦਿਰ ਵਾ ਤੇ ਨਾਲ ਹੀ ਸਾਹਮਣੇ ਮਾਤਾ ਰਾਣੀ ਦਾ ਤਨੋਟ, ਸ਼੍ਰੀ ਮਾਤਾ ਰਾਣੀ ਤਨੋਟ ਰਾਏ ਰਾਮ ਮੰਦਿਰ। ਕਿਆ ਬਾਤ ਹੈ। ਬਾਕੀ ਚੱਲਦੇ ਹਾਂ ਦੋਸਤੋ, ਗੱਲਬਾਤ ਵੀ ਕਰਾਂਗੇ। ਤੇ ਅੰਦਰ ਕਹਿੰਦੇ ਇੱਕ ਏ ਐਸ I ਸਾਹਿਬ ਹੈਗੇ ਆ ਜਿਹੜੇ ਗੱਲਬਾਤ ਵਧੀਆ ਕਰ ਲੈਂਦੇ ਆ, ਜਿਹਨਾਂ ਨੂੰ ਪੂਰੇ ਮੰਦਿਰ ਦੀ ਹਿਸਟਰੀ ਪਤਾ ਆ। ਤੇ ਬਾਕੀ ਚੱਲ ਕੇ ਅੰਦਰ ਗੱਲਬਾਤ ਕਰਦੇ ਆ ਤੇ ਉਹ ਬੰਬ ਵੀ ਤੁਹਾਨੂੰ ਦਿਖਾਵਾਂਗੇ ਜਿਹੜੇ ਸਾਫ਼ ਤੇ ਪਏ ਹੋਏ ਆ, ਜਿਹੜੇ ਫਟੇ ਨਹੀਂ ਸੀਗੇ, ਉਹ ਅੱਜ ਵੀ ਇੱਥੇ ਮੌਜੂਦ ਵਾ। ਦੇਖ ਲਓ, ਇਹ ਮੰਦਿਰ ਦਾ ਇਹ ਮੰਦਿਰ ਦਾ ਐਂਟਰੀ ਗੇਟ ਵਾ। ਨਾਲ ਇੱਥੇ ਤੁਹਾਨੂੰ ਤਕਰੀਬਨ ਚਾਹ ਪਾਣੀ ਸਭ ਕੁਝ ਖਾਣ ਨੂੰ ਮਿਲਦਾ। ਲੋਕਾਂ ਦੇ ਢਾਬੇ ਖੋਲ੍ਹੇ ਹੋਏ ਆ ਸ਼ੁੱਧ ਵੈਸ਼ਨੂੰ। ਆਜੋ ਵੀਰੇ, ਆਜੋ ਵੀਡੀਓ को भाई, वीडियो के अंदर आ जाओ। ये मेरे भाई। भाई कहाँ से हो आप?
हम जोधपुर से।
जोधपुर से?
हाँ।
इस माता रानी का क्या हिस्ट्री क्या है इस माता रानी की?
हिस्ट्री के बारे में नहीं पता है मेरे, फर्स्ट बार आया हूँ।
<laughs> वैसे मत्था ठीक है?
हैं?
मत्था ठीक है?
हाँ, माथा टेक के आया। दर्शन दर्शन करके आ गया, पता नहीं है कि हिस्ट्री।
हिस्ट्री नहीं पता। <laughs> आपको पता है?
मेरे को पता नहीं, मैं भी
फर्स्ट बार आया अभी। अगली नेक्स्ट बार आएंगे ना तो।
जोधपुर से? जोधपुर से हो?
हाँ, जोधपुर से।
क्या बात है, जोधपुर में तो बहुत किले बहुत है ना?
किले बहुत है।
हम भी आएंगे भाई।
आप कहाँ से हो?
पंजाब से, होशियारपुर से।
ओ।
ਧੰਨਵਾਦ ਭਾਈ। ਇਹ ਦੋਸਤੋ, ਪਿਆਰ ਆ ਲੋਕਾਂ ਦਾ। ਮਾਰਨਿੰਗ ਛੇ ਵਜੇ ਤੋਂ ਲੈ ਕੇ ਰਾਤ ਦੇ ਛੇ ਵਜੇ ਤੱਕ ਟਾਈਮਿੰਗ ਆ ਇੱਥੇ। ਆਰਮੀ ਦਾ ਪਹਿਰਾ ਇਸ ਮੰਦਿਰ ਦੇ ਉੱਪਰ, ਜੁੱਤੀਆਂ ਇੱਥੇ ਲਾ ਕੇ। ਬਾਈ ਜੀ ਲਾ ਲਓ ਚੱਪਲ, ਚਲੀਏ ਅੰਦਰ। ਮਾਤਾ ਰਾਣੀ ਦਾ ਇਤਿਹਾਸ ਇਸ ਮੰਦਿਰ ਤੇ ਇਸ ਬੋਰਡ ਤੇ ਲਿਖਿਆ ਹੋਇਆ ਆ, ਸ਼੍ਰੀ ਅੜਬ ਮਾਤਾ ਤਨੋਟ।
ਬਾਕੀ ਚੱਲਦੇ ਹਾਂ, ਇਤਿਹਾਸ ਕਿਸੇ ਨੂੰ ਪੁੱਛਦੇ ਹਾਂ, ਗੱਲਬਾਤ ਕਰਾਂਗੇ। ਇਹ ਉਸ ਸਮੇਂ ਦੀ ਆਰਮੀ ਦੀ ਫੋਟੋ ਆ ਜਦੋਂ ਹੋਇਆ ਸੀਗਾ। ਤੇ ਕਦੀ ਵੀ ਇੱਥੇ ਜਿੰਨੇ ਵੀ ਸੈਨਿਕ ਆ, ਕਹਿੰਦੇ ਉਹਨਾਂ ਨੂੰ ਠੰਡ ਨਹੀਂ ਲੱਗਦੀ, ਇੰਨੀ ਮਾਤਾ ਰਾਣੀ ਦੀ ਕਿਰਪਾ ਹੈ ਜਿਹੜੇ ਵੀ ਇੱਥੇ ਪਹਿਰਾ ਦਿੰਦੇ ਆ। ਬੰਦ ਕਰੀ। ਤੁਸੀਂ ਦੇਖ ਲਓ ਦੋਸਤੋ, ਇਹ ਆ ਪ੍ਰਾਚੀਨ ਖੂਹ ਆ, ਤਕਰੀਬਨ ਚਾਰ ਚਾਰ ਸੌ ਫੁੱਟ ਡੂੰਘਾ ਖੂਹ ਆ। ਅੱਜ ਵੀ ਪਾਣੀ ਆਉਂਦਾ ਕਹਿੰਦੇ ਇਹ 'ਚ। ਇਹਦੇ ਵਿੱਚ ਹੀ ਲੋਕ ਪਹਿਲਾਂ ਪਾਣੀ ਪੀਂਦੇ ਸੀ। ਆਜੋ ਤੇ ਗੱਲਬਾਤ ਕਰਦੇ ਆ। ਦੇਖੋ ਬੱਚੇ ਵੀ ਸਕੂਲ ਦੇ ਆਏ ਹੋਏ ਆ, ਸਕੂਲ ਕਾਲਜ ਦੇ ਬੱਚੇ ਆ। ਤੇ ਤਨੋਟ ਮਾਤਾ ਸ਼੍ਰੀ ਤਨੋਟ ਰਾਏ ਮੰਦਰ, ਜੈ ਮਾਤਾ ਦੀ। ਲਓ ਜੀ, ਕਹਿੰਦੇ ਨੌ ਭੈਣਾਂ ਹੁੰਦੀਆਂ ਸੀ ਮਾਤਾ ਹੋਣੀ, ਤੇ ਉਹਨਾਂ ਚੋਂ ਜਿਹੜੀ ਇੱਕ ਇਹ ਮਾਤਾ ਹੈ, ਇਹ ਕਾਫੀ ਕ੍ਰੋਧਿਤ ਵਾ, ਕਾਫੀ ਗੁੱਸੇ ਵਾਲੇ ਮਾਤਾ ਆ ਇਹ ਵਾਲੇ। ਤੇ ਸਾਡੇ ਨਾਲ ਸਾਹਿਬ ਵਾ, ਥ੍ਰੀ ਸਟਾਰ ਵਾ, ਇੰਸਪੈਕਟਰ ਸਾਹਿਬ ਆ ਬੀ ਐਸ ਐਫ ਦੇ। ਤੇ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਇਹਨਾਂ ਨੂੰ ਆ ਲਓ। ਲਓ ਦੋਸਤੋ, ਇਹ ਬੰਬ ਪਏ ਵੇ ਆ ਪਾਕਿਸਤਾਨ ਦੇ। ਬਾਕੀ ਦਿਖਾਉਂਦੇ ਆ, ਪਹਿਲਾਂ ਆਪਾਂ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਾ ਲਈਏ। ਆ ਜਾਓ, ਜੈ ਮਾਤਾ ਰਾਣੀ। ਬੀ ਐਸ ਐਫ ਦਾ ਪੂਰਾ ਪਹਿਰਾ ਆ ਇੱਥੇ, ਬੀ ਐਸ ਐਫ ਦੇ ਪੁਜਾਰੀ ਆ। ਦਰਸ਼ਨ ਕਰਾਓ ਮਾਤਾ ਰਾਣੀ ਦੇ, ਦਰਸ਼ਨ ਕਰਾਓ। ਆ ਜਾਓ, ਸਿੱਧਾ ਕਰ ਦੇ, ਸਿੱਧਾ ਕਰ ਦੇ, ਸਿੱਧਾ ਕਰ ਦੇ। ਆ ਜਾਓ।
ਭਾਰਤ ਪਾਕਿਸਤਾਨ ਦੀਆਂ ਕੁਝ ਤਸਵੀਰਾਂ ਨੇ, ਇਹ ਇੱਧਰ ਦੇਖ ਲਓ। ਇਹ ਇੱਥੇ ਲਿਖਿਆ ਵੀ ਹੋਇਆ ਕਿ ਮਾਤਾ ਕੇ ਚਮਤਕਾਰ ਦੁਆਰਾ ਨਾ ਫਟਨੇ ਵਾਲੇ ਪਾਕਿਸਤਾਨੀ ਬੰਬ। ਇਹ ਪਾਕਿਸਤਾਨੀ ਉਹ ਬੰਬ ਵਾ ਜਿਹੜੇ ਉਸ ਸਮੇਂ ਫਟੇ ਨਹੀਂ ਸੀਗੇ। ਇੱਧਰ ਤੱਕ ਆ ਨਾ ਫੋਟੋ ਖਿਚਾਉਣੀ।
कोई मन्नत मांगता है तो बोलता है भी माता रानी के जो है आशीर्वाद से जो है पूरी हो जाती है।
ਹਾਂਜੀ, ਰੁਮਾਲ ਬੰਨ੍ਹਦੇ ਸੀ ਹਨਾ।
अब मान लो। आप लोग कहाँ से?
ਇਹ ਪੰਜਾਬ ਲੱਖਾਂ ਦੇ ਹਿਸਾਬ ਨਾਲ ਇਸ ਮੰਦਿਰ ਦੇ ਵਿੱਚ ਰੁਮਾਲ ਟੰਗੇ ਹੋਏ ਨੇ, ਬੰਨੇ ਹੋਏ ਨੇ। ਮਾਨਤਾ ਇਹ ਆ ਕਿ ਇਹ ਰੁਮਾਲ ਬੰਨ੍ਹਣ ਦੇ ਨਾਲ ਲੋਕਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਤੁਸੀਂ ਆਪਣਾ ਰੁਮਾਲ ਲਿਆ ਕੇ ਇਤਨਾ ਬੰਨ੍ਹਣ ਦੇ ਨਾਲ ਤੁਹਾਡੀ ਕੋਈ ਵੀ ਇੱਛਾ ਹੈ ਪੂਰੀ। ਇੱਕ ਵਾਰੀ ਦੇਖ ਲਓ ਕਿੰਨੇ ਰੁਮਾਲ ਬੰਨੇ ਹੋਏ ਨੇ। ਨਵੀਆਂ ਵਿਆਹੀਆਂ ਜੋੜੀਆਂ ਵੀ ਇੱਥੇ ਆਉਂਦੀਆਂ ਨੇ। ਮਾਤਾ ਰਾਣੀ ਦੀ ਕਿਰਪਾ ਹੈ ਕਿ ਉਹ ਜਿਹੜਾ ਵੀ ਇੱਥੇ ਕਿਸੇ ਦਾ ਵੀ ਮੈਰਿਜ ਹੁੰਦੀ ਆ, ਉਹ ਇੱਥੇ ਮੱਥਾ ਟੇਕਣ ਆਉਂਦਾ ਆ।
ते पूरा होता
ਅੱਛਾ, ਕੋਈ ਵੀ ਮਨੋਕਾਮਨਾ ਹੋਵੇ।
है। हाँ, कोई भी मनोकामना पूर्ण करना है तो रुमाल बांधते हैं सब बराबर।
ਹਾਂ ਹਾਂ,
दूर दूर से लोग आते हैं, तो जो भी आता है माता जी उसकी मनोकामना पूर्ण करती है और अच्छा उसका मज़ा आता है।
ਠੀਕ ਆ। ਹੂੰ
इधर आर्मी वाले का सबका बहुत रूल्स अच्छा है, उनका आर्मी का संचालन भी बहुत बढ़िया है, कोई तकलीफ नहीं, बहुत मज़ा आता है इधर।
ਹੂੰ। ਉਹ ਦੇਖੋ, ਇਹ ਦੋਸਤੋ ਮਾਨਸਾ ਦੇਵੀ ਮਾਤਾ ਦਾ ਮੰਦਿਰ ਵਾ। ਜਦੋਂ ਉਹ ਮੰਦਿਰ ਸਥਾਪਿਤ ਹੋਇਆ ਸੀ, ਇੱਥੇ ਵੀ ਰੁਮਾਲ ਵਾਲਾ ਮੰਦਿਰ ਆ, ਰੁਮਾਲ ਬੰਨੇ ਜਾਂਦੇ ਨੇ, ਮਨੋਕਾਮਨਾ ਪੂਰੀ ਹੁੰਦੀ ਆ। ਚੱਲਦੇ ਹਾਂ ਬੰਦ।
जब भारत पाकिस्तान का जब युद्ध हुआ था वन नाइन्टी सिक्स फोर में, तभी माता जी के यहाँ जो पाकिस्तान से जितना भी गोला दागा था उन्नीस सौ इकहत्तर में उन्नीस सौ चौंसठ में भी है, हाँ दोनों का है।
हाँ हाँ, उन्नीस सौ इकहत्तर में शायद। अच्छा ठीक है, दोनों का है।
और जहाँ का इधर का कुछ कर्नल कर्नल था मिलिट्री वाले, उनके खुद ही देखा था कि वहाँ से जो गोला आ रहा था तो इधर गिरता था तो फटता नहीं था।
हाँ हाँ, अच्छा
हाँ, अभी भी ऐसे ही पड़ा मंदिर के अंदर ही है।
ठीक है।
ये माता जी का इतना सच और इतना ताकत है तो पाकिस्तान वाला कुछ भी करता है, कोई भी गोला रखता है, इधर फटता ही नहीं है।
हम्म। नहीं फटता।
नहीं। और आर्मी वाले को इतनी सहाय करती है माता जी कि जो कहीं भी जाते हैं उनको कोई तकलीफ नहीं है।
ठीक है। हम्म। अच्छा जी।
हाँ, बॉर्डर पे जाते हैं, इधर मंदिर में है, कहीं भी जाए उनको बहुत तरह से संभालती है।
ਹੂੰ। ਸੋ ਇਹ ਇਤਿਹਾਸ ਆ ਮਾਤਾ ਰਾਣੀ ਦਾ ਕਿ ਜਦੋਂ ਚੌਂਹਠ ਤੇ ਚੁਹੱਤਰ ਤੇ ਇਕਹੱਤਰ ਦੀ ਲੜਾਈ ਹੋਈ ਸੀ, ਜਿੰਨੇ ਬੰਬ ਸਿੱਟੇ ਸੀ ਉਹ ਫਟੇ ਨਹੀਂ ਸੀਗੇ।
नहीं, कोई फटे नहीं, अभी तक ऐसे ही पड़े हैं, ऐसे ही पड़े, बहुत साल हो गए, कोई गाला गोला के ऐसा बारूद ऐसे कि ऐसे ही पड़े, फटता ही नहीं था।
ਐਸੇ ਪੜੇ ਹੈ ਨਾ? ऐसे पड़े।
वो लोग छोड़ते थे, इधर आके फूस हो जाता था।
कितने बम थे?
लगभग छः बम है।
छः बम यहाँ पर पड़े हैं।
हाँ, छः बम पड़ा है।
उधर गिनती ज़्यादा सी पर नज़दीक है।
बॉर्डर भी इधर नजदीक है।
कितना दूर है?
हाँ, इतने इधर से मिलिट्री पास लेना पड़ता है, एक लोंगा वाला से भी जा सकते हैं। इधर वाघा बॉर्डर जैसा वहाँ पर परेड भी होता है बॉर्डर पे, हम लोग वहीं पर ही जा रहे हैं।
हाँ, ठीक है। ਠੀਕ ਹੈ। ਨਾਲ ਹੀ ਬਾਰਡਰ ਕੋਲ ਅ, ਨਜ਼ਦੀਕ ਬਾਰਡਰ ਵਾ। ਦੀ ਹਿਸਟਰੀ ਸੁਣ ਲਈ ਆ, ਬਾਕੀ ਚੱਲਦੇ ਆ। ਇੱਥੇ ਰੁਮਾਲ ਬੰਨ੍ਹਣ ਦਾ ਇਹੀ ਹੈ ਕਿ ਜੇ ਕਿਸੇ ਨੇ ਆਪਣੀ ਮਨੋਕਾਮਨਾ ਪੂਰੀ ਕਰਨੀ ਹੋਵੇ, ਇੱਥੇ ਰੁਮਾਲ ਬੰਨ੍ਹ ਕੇ ਉਹ ਜਾ ਸਕਦਾ ਆ। ਚਲੋ ਦੋਸਤੋ, ਆ ਜਾਓ। ਆ ਤੁਸੀਂ ਦੇਖ ਲਓ, ਲੱਖਾਂ ਦੇ ਹਿਸਾਬ ਨਾਲ ਇੱਥੇ ਰੁਮਾਲ ਬੰਨੇ ਵੇ ਆ। ਕੋਈ ਜਗ੍ਹਾ ਵੀ ਇੱਦਾਂ ਦੀ ਨਹੀਂ ਹੈਗੀ ਜਿੱਥੇ ਰੁਮਾਲ ਨਾ ਬੰਨੇ ਹੋਣ। ਕੱਲੀ ਕੱਲੀ ਕੰਧ ਤੇ, ਕੱਲੀ ਕੱਲੀ ਉੱਪਰ ਟੀਨਾਂ ਦੇ ਉੱਪਰ, ਹਰੇਕ ਥਾਂ ਤੇ। ਕਹਿੰਦੇ ਜਿਹੜੀਆਂ ਆਹ ਬੱਕਰੀਆਂ ਨਾ ਇੱਥੇ ਇੱਦਾਂ ਹੀ ਘੁੰਮਦੀਆਂ, ਇਹਨੂੰ ਕੋਈ ਕੁਛ ਨਹੀਂ ਕਹਿੰਦਾ। ਨੋਰਮਲੀ ਮੰਦਰ 'ਚ ਆਉਂਦੀਆਂ ਜਾਂਦੀਆਂ ਨੋਰਮਲੀ।
आप यूट्यूबर का चैनल का नाम?
ਜੀ, ਮੈਂ ਬਤਾਤਾ ਹੂੰ, Karam Saini। ਤੇ ਦੋਸਤੋ, ਅਸੀਂ ਰੁਮਾਲ ਦਿਖਾ ਰਹੇ ਸੀ ਤੁਹਾਨੂੰ। ਮੇਜਰ ਸਾਹਿਬ ਸਾਡੇ ਨਾਲ ਸੀ ਜਿਨ੍ਹਾਂ ਨੇ ਗੱਲਬਾਤ ਦੱਸੀ। ਇਹ ਮੇਜਰ ਸੀਗੇ, ਆਰਮੀ 'ਚੋਂ ਰਿਟਾਇਰ ਸੀਗੇ, ਤੇ ਤਾਂ ਕਰਕੇ ਇਹਦੀ ਮਾਨਤਾ ਬਹੁਤ ਹੈ ਇਸ ਮੰਦਰ ਦੀ, ਬਹੁਤ ਚਮਤਕਾਰੀ ਆ। ਬੀ ਐਸ ਐਫ ਇਹਨੂੰ ਦੇਖ ਰਹੀ ਆ ਤੇ ਸਾਰੇ ਪਾਸੇ B S F B S ਦਾ ਬੀ ਐਸ ਐਫ ਦਾ ਹੀ ਪਹਿਰਾ ਆ। ਤੇ ਬਾਕੀ ਜੋ ਇਹਦੀ ਹਿਸਟਰੀ ਆ ਅਸੀਂ ਪੜ੍ਹ ਕੇ ਦੱਸ ਦੇਵਾਂਗੇ। ਇੱਕ ਵਾਰੀ ਤੁਹਾਨੂੰ ਖੂਹ ਵੀ ਦਿਖਾਉਂਦੇ ਆ, ਮਾਤਾ ਰਾਣੀ ਦਾ ਖੂਹ ਆ। ਤੇ ਜੋ ਇਸ ਖੂਹ ਦੀ ਹਿਸਟਰੀ ਆ ਉਹ ਵੀ ਦੱਸਦੇ ਆ। ਇਸ ਮੰਦਰ ਦੀ ਸਾਫ਼ ਸਫਾਈ ਵੀ ਹਰੇਕ ਸੋਮ ਮੰਗਲਵਾਰ ਹੁੰਦੀ ਆ। ਤੇ ਇਹ ਏਰੀਆ ਆ ਮੰਦਰ ਦਾ, ਇਹ ਖੂਹ ਆ ਜਿਹੜਾ ਸਾਢੇ ਤਿੰਨ ਚਾਰ ਸੌ ਫੁੱਟ ਡੂੰਘਾ ਖੂਹ ਆ, ਪੱਥਰ ਦਾ ਬਣਾਇਆ ਹੋਇਆ। ਤੁਸੀਂ ਦੇਖ ਲਓ ਕਿੰਨਾ ਡੂੰਘਾ ਆ, ਥੱਲਿਓਂ ਪੱਥਰ ਦੀ ਕਢਾਈ ਕਰਕੇ ਉੱਪਰ ਆਇਆ ਹੋਇਆ ਆ। ਤੇ ਅੱਜ ਵੀ ਕਹਿੰਦੇ ਇਹਦੇ ਵਿੱਚ ਖੂਹ 'ਚ ਪਾਣੀ ਆ। ਤੇ ਜਦੋਂ ਲੋਕਾਂ ਨੂੰ ਲੋੜ ਪੈਂਦੀ ਸੀ ਨਾ ਉਸ ਟਾਈਮ ਪਾਣੀ ਦੀ, ਤੇ ਆਰਮੀ ਵਾਲੇ ਵੀ ਪਾਣੀ ਇੱਥੋਂ ਹੀ ਯੂਜ਼ ਕਰਦੇ ਸੀ, ਇੱਥੋਂ ਹੀ ਪਾਣੀ ਲੈ ਕੇ ਜਾਂਦੇ ਸੀਗੇ। ਇਹ ਹਿਸਟਰੀ ਆ, ਇਹ ਇਸ ਮੰਦਰ ਦਾ ਇਤਿਹਾਸ ਆ ਜੋ ਅਸੀਂ ਤੁਹਾਨੂੰ ਦੱਸਿਆ ਆ। ਚਲੋ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਲਓ ਦੋਸਤੋ, ਹੁਣ ਅਸੀਂ ਗੱਲਬਾਤ ਵੀ ਕਰਾਂਗੇ।
ਇਸ ਮੰਦਿਰ ਦਾ ਇਤਿਹਾਸ ਜੋ ਇਸ ਬੋਰਡ ਦੇ ਉੱਪਰ ਲਿਖਿਆ, ਉੱਨੀ ਸੌ ਪੈਂਹਠ ਦੇ ਵਿੱਚ ਭਾਰਤ ਪਾਕਿਸਤਾਨ ਦਾ ਜਦੋਂ ਯੁੱਧ ਹੋਇਆ ਤਾਂ ਤਿੰਨ ਹਜ਼ਾਰ ਬੰਬ ਪਾਕਿਸਤਾਨ ਨੇ ਇਸ ਏਰੀਏ ਦੇ ਵਿੱਚ ਸਿੱਟੇ। ਜਿਹੜੇ ਸਾਢੇ ਚੌਦਾਂ ਸੌ ਗੋਲੇ ਸੀ ਮੰਦਿਰ ਦੇ, ਇਹ ਮੰਦਿਰ ਦੇ ਅੰਦਰ ਆ ਗਿਰੇ ਤੇ ਉਹਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਹੋਇਆ। ਇਸ ਤੋਂ ਬਾਅਦ ਜਦੋਂ ਇਹ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਦੀ ਹੋਈ ਤਾਂ ਉਦੋਂ ਬੀ ਐਸ ਐਫ ਨੇ ਬਹੁਤ ਸੈਂਕੜੇ ਜਿਹੜੀ ਪਾਕਿਸਤਾਨ ਦੀ ਆਰਮੀ ਸੀ ਉਹਨਾਂ ਨੂੰ ਮਾਰਿਆ, ਟੈਂਕ ਗਿਰਾਏ। ਇਹ ਉਸ ਦਾ ਇਤਿਹਾਸ ਲਿਖਿਆ ਹੋਇਆ ਹੈ, ਜੋ ਅਸੀਂ ਜਦੋਂ ਸਟਾਰਟਿੰਗ ਦੇ ਵਿੱਚ ਆਉਂਦੇ ਹਾਂ ਤਾਂ ਇਸਦਾ ਇਤਿਹਾਸ ਫਰੰਟ 'ਤੇ ਹੀ ਲਿਖਿਆ ਹੋਇਆ ਕਿ ਇੱਥੇ ਕਦੀ ਵੀ ਕਿਸੇ ਤਰ੍ਹਾਂ ਦਾ ਵੀ ਦੁਸ਼ਮਣ ਦੀ ਆਰਮੀ ਦਾ ਨੁਕ- ਦੁਸ਼ਮਣ ਵੱਲੋਂ ਆਰਮੀ 'ਤੇ ਕੀਤੇ ਅਟੈਕ ਦਾ ਕਦੇ ਵੀ ਕੋਈ ਨੁਕਸਾਨ ਨਹੀਂ ਹੋਇਆ। ਇਹ ਇਤਿਹਾਸ ਹੈ ਇਸ ਥਾਂ ਦਾ। ਤਕਰੀਬਨ ਤਿੰਨ ਹਜ਼ਾਰ ਬੰਬ ਬਰਸਾਏ ਸੀ ਇੱਥੇ, ਸਾਢੇ ਚੌਦਾਂ ਸੌ ਗੋਲੇ ਜਿਹੜੇ ਮੰਦਿਰ ਦੇ ਅੰਦਰ ਡਿੱਗੇ ਸੀਗੇ, ਉਹ ਬਿਨਾਂ ਫਟੇ ਉੱਦਾਂ ਹੀ ਪਏ ਰਹੇ, ਕਿਸੇ ਦਾ ਵੀ ਕੋਈ ਵੀ ਨੁਕਸਾਨ ਨਹੀਂ ਹੋਇਆ। ਇੰਨੀ ਮਾਤਾ ਰਾਣੀ ਦੀ ਕਿਰਪਾ ਇਸ ਮੰਦਿਰ ਦੇ ਉੱਪਰ। ਤੁਹਾਨੂੰ ਜੋ ਵੀਡੀਓ ਦਿਖਾਈ ਆ, ਜੋ ਵੀ ਦੱਸਿਆ ਆ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਜਾਂ ਉੱਨੀ ਸੌ ਚੁਹੱਤਰ ਦੀ ਲੜਾਈ ਜੋ ਵੀ ਹੋਈ ਸੀ ਇਸ ਏਰੀਏ ਦੇ ਵਿੱਚ, ਜੋ ਵੀ ਬੰਬ ਡਿੱਗੇ ਸੀਗੇ, ਉਹਨਾਂ ਦਾ ਇਤਿਹਾਸ ਤੁਹਾਡੇ ਤੁਹਾਡੇ ਤੱਕ ਰੂਬਰੂ ਕਰਾਇਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਇਹ ਇਤਿਹਾਸ ਅਸੀਂ ਤਨੋਟ ਮਾਤਾ ਰਾਣੀ ਦਾ ਮੰਦਿਰ ਦਾ ਜੋ ਇਸ ਸਥਾਨ 'ਤੇ ਲਿਖਿਆ ਹੋਇਆ, ਜੋ ਵੀ ਅੰਦਰ ਦਰਸ਼ਨ ਕਰਵਾਏ ਆ ਜਾਂ ਜੋ ਰੁਮਾਲ ਬੰਨੇ ਜਾਂਦੇ ਮਾਨਸਾ ਦੇਵੀ ਦੇ, ਜੋ ਇੱਥੇ ਦਾ ਇਤਿਹਾਸ ਆ, ਇੱਥੇ ਦੀ ਪ੍ਰਥਾ ਚੱਲਦੀ ਆ ਰਹੀ ਆ, ਉਹਦੇ ਮੁਤਾਬਕ ਆ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਧੰਨਵਾਦ।